Punjabian di ਆਹ ਗੱਲ ਮਾੜੀ, ਤੁਸੀਂ ਦੇਖਿਆ ਹੋਣਾ ਕਿ ਜਦੋਂ ਪੰਜਾਬ 'ਚ ਕੋਈ ਵੀ ਦੁੱਖ ਆਉਂਦਾ, ਉਦੋਂ ਸਾਰੇ ਇਕੱਠੇ ਹੋ ਜਾਂਦੇ ਨੇ। ਤੇ ਜਿਵੇਂ ਮੰਨ ਲਓ ਪਿੱਛੇ ਹੜ੍ਹ ਵੀ ਆਇਆ ਤਾਂ ਬਹੁਤ ਸਾਰੇ ਪੰਜਾਬੀ ਜਿਹੜੇ ਸੀ ਇੱਕ ਦੂਜੇ ਦੀ ਮਦਦ ਕਰਨ ਲਈ ਇਕੱਠੇ ਹੋ ਗਏ। ਭਾਵੇਂ ਕਿਸੇ ਨੇ ਇੱਕ ਕੁਇੰਟਲ ਕਣਕ ਦਿੱਤੀ, ਕਿਸੇ ਨੇ ਦਸ ਕਿੱਲੋ ਦਿੱਤੀ, ਕਿਸੇ ਨੇ ਇੱਕ ਪੰਡ ਤੂੜੀ ਦੀ ਦਿੱਤੀ, ਚਾਹੇ ਕਿਸੇ ਨੇ ਰਾਸ਼ਨ ਦਿੱਤਾ, ਚਾਹੇ ਕਿਸੇ ਨੇ ਹਰੇ ਪੱਠੇ ਦਿੱਤੇ। ਜਦੋਂ ਪੰਜਾਬ 'ਚ ਕੁਝ ਲੋਕਾਂ ਨੇ ਹੜ੍ਹ ਲਿਆਂਦੇ, ਜਦੋਂ ਪੰਜਾਬ ਡੁੱਬ ਰਿਹਾ ਸੀ, ਪੰਜਾਬ ਬਰਬਾਦ ਹੋ ਰਿਹਾ ਸੀ, ਹਰ ਇੱਕ ਭੈਣ ਭਰਾ ਨੇ ਇਹ ਨਹੀਂ ਵੇਖਿਆ ਕਿ ਸਾਡਾ ਰਾਸ਼ਨ ਕਿਹਦੇ ਘਰ ਜਾ ਰਿਹਾ। ਕੋਈ ਪਾਰਟੀ ਵਾਲੀ ਗੱਲ ਨਹੀਂ ਸੀ। ਕਦੀ ਕਿਸੇ ਨੇ ਇਹ ਨਹੀਂ ਸੀ ਪੁੱਛਿਆ ਕਿ ਬਈ ਤੁਹਾਨੂੰ ਰਾਸ਼ਨ ਲੱਗੇ ਦੇਣ, ਤੂੜੀ ਲੱਗੇ ਘੱਲਣ, ਤੁਸੀਂ ਕਿਹੜੀ ਸਿਆਸੀ ਪਾਰਟੀ ਨਾਲ ਜੁੜੇ ਹੋ। ਨਹੀਂ, ਇਸ ਗੱਲ ਤੋਂ ਉੱਪਰ ਉੱਠ ਕੇ ਹਰੇਕ ਭੈਣ ਭਰਾ ਨੇ ਮਨੁੱਖਤਾ ਨੂੰ ਮੁੱਖ ਰੱਖਦੇ ਇਹ ਸਮਝ ਕੇ ਕਿ ਸਾਡੇ ਭੈਣ ਭਰਾ ਨੇ, ਸਾਡੇ ਆਪਣੇ ਨੇ, ਰੱਜ ਕੇ ਮਦਦ ਕੀਤੀ ਤੇ ਬੜਾ ਚੰਗਾ ਵੀ ਲੱਗਾ। ਪਰ ਜਦੋਂ ਵੋਟਾਂ ਆਉਂਦੀਆਂ ਨੇ, ਜਦੋਂ ਪੰਜਾਬ ਦੇ ਭਲੇ ਦੀ ਗੱਲ ਹੋਣੀ ਹੁੰਦੀ ਆ, ਉਦੋਂ ਸਾਡੇ ਲੋਕਾਂ ਨੂੰ, ਕੁਝ ਕੁ ਲੋਕਾਂ ਨੂੰ ਪਤਾ ਨਹੀਂ ਇਹ ਸਿਆਸੀ ਲੋਕ ਕਿਉਂ ਵੰਡ ਲੈਂਦੇ ਨੇ, ਤਾਂ ਅਸੀਂ ਵੰਡੇ ਵੀ ਜਾਂਦੇ ਹਾਂ, ਜਦੋਂ ਕਿ ਸਾਨੂੰ ਇੱਥੇ ਵੰਡੇ ਨਹੀਂ ਜਾਣਾ ਚਾਹੀਦਾ। ਇੱਥੇ ਸਾਨੂੰ ਸੋਚਣਾ ਚਾਹੀਦਾ ਕਿ ਅਸੀਂ ਸਰਕਾਰ ਬਣਾਉਣੀ ਆ, ਅਸੀਂ ਉਹ ਲੋਕ ਜਿਤਾਉਣੇ ਆ ਜਿਹੜੇ ਲੋਕ ਸਾਡੀ ਵੋਟ ਦੇ ਹੱਕਦਾਰ ਹੋਣ, ਜਿਹੜੇ ਸਾਡੇ ਬੱਚਿਆਂ ਦਾ, ਜਿਹੜੇ ਸਾਡੇ ਆਪਣੇ ਲੋਕਾਂ ਦਾ ਭਵਿੱਖ ਸਵਾਰਨ, ਜਿਹੜੇ ਲੋਕ ਸਿਆਸਤ ਨਾ ਕਰਨ, ਜਿਹੜੇ ਲੋਕ ਗੱਦੀ ਲਈ ਭੁੱਖੇ ਨਾ ਹੋਣ, ਕੁਰਸੀ ਲਈ ਭੁੱਖੇ ਨਾ ਹੋਣ, ਲੋਕਾਂ ਦੇ ਦੋ ਨੰਬਰ ਦੇ ਪੈਸਿਆਂ ਦੇ ਭੁੱਖੇ ਨਾ ਹੋਣ। ਇਹੋ ਜਿਹੇ ਲੋਕ ਨਹੀਂ ਅਸੀਂ ਚੁਣਨੇ। ਅਸੀਂ ਉਹ ਲੋਕ ਚੁਣਨੇ ਆ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਤੇ ਪਹਿਰਾ ਦੇ ਸਕਦੇ ਹੋਣ, ਜਿਹੜੇ ਲੋਕ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇ ਸਕਦੇ ਹੋਣ। ਜਦੋਂ ਅਸੀਂ ਇਹੋ ਜਿਹੀ ਸੋਚ ਸੋਚ ਕੇ ਚੱਲਦੇ ਹਾਂ ਤਾਂ ਫਿਰ ਕੀ ਹੋਵੇਗਾ? ਸਾਡੇ ਬੱਚਿਆਂ ਨੂੰ ਇੱਕ ਚੰਗੀ ਪੜ੍ਹਾਈ ਵੀ ਮਿਲੇਗੀ, ਸਾਡੇ ਬੱਚੇ ਜਦੋਂ ਪੜ੍ਹ ਜਾਣਗੇ ਉਹਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਸਾਡੇ ਪੰਜਾਬ 'ਚ ਕੋਈ ਦੰਗਾ ਫਸਾਦ ਨਹੀਂ ਹੋਵੇਗਾ ਕਿ ਜਿਵੇਂ ਪਾਰਟੀਆਂ ਪਿੱਛੇ ਵੀ ਕੋਈ ਨਹੀਂ ਆਪਣੀ ਸਰਕਾਰ ਬਣਦੀ ਹੈ, ਰਗੜਦੇ ਕੋਈ ਗੱਲ ਨਹੀਂ, ਜੋ ਕਰਨਾ ਕਰਦੇ, ਲਲਕਾਰੇ ਮਾਰਦੇ ਪਿੰਡ 'ਚ, ਮੁਹੱਲੇ 'ਚ ਲਲਕਾਰੇ ਮਾਰਦੇ, ਮੈਂ ਬੈਠਾ ਥਾਣੇ ਵਾਲੇ ਤੇਰੀ ਹਵਾ ਨਹੀਂ ਵੇਖਣਗੇ। ਸਾਨੂੰ ਇਹੋ ਜਿਹੇ ਲੀਡਰ ਨਹੀਂ ਚਾਹੀਦੇ। ਇਹੋ ਜਿਹੇ ਲੀਡਰ ਸਾਨੂੰ ਕੀ ਕਰਦੇ, ਤੜਾ ਦਿੰਦੇ ਨੇ। ਕਿੰਨੇ ਲੋਕ ਹਰ ਵਾਰੀ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਉਹਨਾਂ ਕੋਲੋਂ ਲੜਾਈਆਂ ਹੋ ਜਾਂਦੀਆਂ, ਝਗੜੇ ਹੋ ਜਾਂਦੇ, ਕਤਲ ਤੱਕ ਹੋ ਜਾਂਦੇ ਨੇ। ਜਾਂ ਕਈ ਵਾਰਾਂ ਜਦੋਂ ਫਸਲਾਂ ਵੱਢੀਆਂ ਜਾਂਦੀਆਂ ਨੇ, ਕਿਸੇ ਘਰਾਂ 'ਚ ਪੈਸਾ ਆਉਂਦਾ, ਵੱਟਾਂ ਬੰਨਿਆਂ ਤੋਂ ਲੜਾਈਆਂ ਸਾਡੇ ਕੁਝ ਕੁ ਲੀਡਰ ਕਰਵਾ ਦਿੰਦੇ ਨੇ। ਜਿਹੜੇ ਲੀਡਰ ਲੜਾਈਆਂ ਕਰਵਾ ਦਿੰਦੇ ਉਹ ਆਪ ਤਾਂ ਐਸ਼ ਕਰਦੇ ਨੇ, ਪਰ ਜਿੰਨਾ ਕੁ ਹੋ ਜਾਂਦੀਆਂ ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਜਾਂਦੇ ਨੇ। ਜਿਵੇਂ ਕਹਿ ਲਓ ਕਿ ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਹੋ ਜਾਂਦਾ। ਇਹ ਅਸੀਂ ਗਲਤੀਆਂ ਕਿਉਂ ਕਰਦੇ ਹਾਂ? ਸਾਨੂੰ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਸਾਨੂੰ ਬੇਸ਼ੱਕ ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਪਿਆਰ ਕਰਦੇ ਗੇ, ਪਰ ਵੋਟ ਸਾਡੀ ਉਹਨੂੰ ਪੈਣੀ ਚਾਹੀਦੀ ਹੈ ਜੋ ਹੱਕਦਾਰ ਹੋਵੇ। ਭਾਵੇਂ ਮੇਰਾ ਵਿਰੋਧੀ ਆ, ਜੇ ਉਹ ਵੋਟ ਦਾ ਹੱਕਦਾਰ ਹੈ, ਉਹਦੀ ਸੋਚ ਚੰਗੀ, ਉਹਦੇ ਵਿਚਾਰ ਚੰਗੇ ਨੇ, ਉਹ ਭਲਾ ਚਾਹੁਣ ਵਾਲਾ ਆ ਮੇਰੇ ਸੋਹਣੇ ਦੇਸ਼ ਪੰਜਾਬ ਦਾ, ਫਿਰ ਮੈਨੂੰ ਉਹਨੂੰ ਵੋਟ ਪਾਉਣੀ ਚਾਹੀਦੀ ਆ। ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਇਵੇਂ ਦੀ ਸੋਚ ਅਪਣਾ ਲੈਣੀ ਚਾਹੀਦੀ ਹੈ ਜੇ ਅਸੀਂ ਚਾਹੁੰਦੇ ਹਾਂ। ਵੇਖੋ ਆਪਾਂ ਕਿੰਨੇ ਲੋਕਾਂ ਨੂੰ ਐਮ ਐਲ ਏ ਬਣਾਇਆ, ਕਿੰਨੇ ਐਮ ਪੀ ਬਣਾਏ, ਕਿੰਨੇ ਤੁਸੀਂ ਰਾਜ ਸਭਾ ਮੈਂਬਰ ਬਣਾ ਤੇ ਤੁਹਾਡੇ ਕਰਕੇ।
ਤਾਂ ਉਹਨਾਂ ਲੋਕਾਂ ਨੇ ਆਪਣੀ ਹੀ ਐਸ਼ ਕੀਤੀ ਨਾ। ਕਦੀ ਕਿਸੇ ਨੂੰ ਕੋਈ ਆਪਣੀ ਪੈਨਸ਼ਨ 'ਚੋਂ, ਆਪਣੇ ਪੈਸਿਆਂ 'ਚੋਂ, ਆਪਣੀ ਤਨਖਾਹ 'ਚੋਂ ਕਦੀ ਇੱਕ ਰੁਪਈਆ ਵੀ ਦਿੱਤਾ? ਜੇ ਕੋਈ ਤੁਹਾਡੇ ਵਰਗਾ ਨੇਕ ਇਨਸਾਨ ਬਣ ਜਾਊਗਾ ਨਾ, ਉਹ ਜ਼ਰੂਰ ਇੰਝ ਹੀ ਕਰੂਗਾ। ਮੈਂ ਆਸ ਕਰਦਾ ਕਿ ਮੇਰੇ ਸੱਜਣ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ। ਜਦੋਂ ਹੀ ਵੋਟਾਂ ਆਉਂਦੀਆਂ ਨੇ, ਉਹ ਵੰਡੇ ਨਾ ਜਾਇਆ ਕਰੋ। ਅਸੀਂ ਬੱਲੇ ਬੱਲੇ ਚੋਂ ਕੀ ਲੈਣਾ? ਤੁਹਾਡੇ ਵਰਗੇ ਕਈ ਸੱਜਣ ਵੱਡੇ ਵੱਡੇ ਸ਼ਹਿਰਾਂ 'ਚ ਰਹਿੰਦੇ ਨੇ, ਚੰਗੀਆਂ ਕਲੋਨੀਆਂ 'ਚ ਰਹਿੰਦੇ ਨੇ, ਉੱਥੇ ਐਮ ਐਲ ਏ, ਐਮ ਪੀ ਆਮ ਤੁਰੇ ਫਿਰਦੇ, ਕੋਈ ਕਿਸੇ ਨੂੰ ਪਰਵਾਹ ਨਹੀਂ। ਤੇ ਲੇਕਿਨ ਇਹ ਹਵਾ ਇੰਜ ਬਣਾਉਂਦੇ ਨੇ ਕਿ ਕੁਝ ਲੋਕਾਂ 'ਚ ਹੈ ਜੀ ਸਵੇਰੇ ਐਮ ਐਲ ਏ ਨੇ ਆਉਣਾ, ਐਮ ਪੀ ਨੇ ਆਉਣਾ, ਮੰਤਰੀ ਨੇ ਆਉਣਾ, ਸਵੇਰੇ ਇਕੱਠੇ ਹੋ ਜਾਓ ਜੀ, ਉਹ ਕਰ ਲਓ ਜੀ, ਜੇ ਕਰ ਲਓ ਜੀ। ਸਾਰੇ ਪਿੰਡ 'ਚ ਵਕਤ ਪਾਇਆ ਹੁੰਦਾ, ਸਾਰੇ ਇਲਾਕੇ 'ਚ ਵਕਤ ਪਾਇਆ ਹੁੰਦਾ। ਯਾਰ ਹੈ ਤਾਂ ਉਹ ਬੰਦਾ ਹੀ ਆ ਨਾ, ਬਣਾਇਆ ਤੇ ਤੁਸੀਂ ਆ ਨਾ, ਤੇ ਤੁਸੀਂ ਉਹਨੂੰ ਬਣਾ ਕੇ ਤੁਸੀਂ ਉਹਨੂੰ ਸਪੈਸ਼ਲ ਕਰੀ ਜਾਂਦੇ ਹੋ, ਤੇ ਇਹ ਗੱਲ ਜੱਚਦੀ ਨਹੀਂ। ਜਿੱਦਾਂ ਤੁਹਾਡਾ ਕੋਈ ਧੀ ਪੁੱਤ ਨੌਕਰੀ ਤੇ ਲੱਗ ਜਾਵੇ ਤੇ ਉਹ ਕਿੰਨਾ ਕੁ ਚਾਅ ਕਰਦੇ ਨੇ, ਉਹ ਕਿੰਨਾ ਕੁ ਵਧੀਆ ਕਰਦੇ ਨੇ। ਸਾਡੇ ਘਰਾਂ 'ਚ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ, ਕੋਈ ਸਮਾਗਮ ਹੋਵੇ, ਕਈ ਲੋਕ ਆਪਣੇ ਘਰ 'ਚ ਐਮ ਐਲ ਏ, ਮੰਤਰੀ ਨੂੰ, ਐਮ ਪੀ ਨੂੰ ਸੱਦ ਲੈਣਗੇ। ਉਹ ਆਪਣੇ ਰਿਸ਼ਤੇਦਾਰਾਂ ਨੂੰ ਨਹੀਂ ਪਿਆਰ ਕਰਨਗੇ, ਆਪਣੇ ਰਿਸ਼ਤੇਦਾਰਾਂ ਦੀ ਕਦਰ ਨਹੀਂ ਕਰਨਗੇ, ਸਗੋਂ ਉਹਨਾਂ ਦੇ ਪਿੱਛੇ ਹੀ ਭੱਜੇ ਫਿਰਨਗੇ। ਪਰ ਦੂਜੇ ਪਾਸੇ ਕਦੀ ਕਿਸੇ ਐਮ ਐਲ ਏ ਨੇ, ਕਦੀ ਕਿਸੇ ਮੰਤਰੀ ਨੇ, ਕਿਸੇ ਐਮ ਪੀ ਨੇ ਕਦੀ ਉਹਨਾਂ ਲੋਕਾਂ ਨੂੰ ਆਪਣੇ ਘਰ ਸੱਦਿਆ ਖੁਸ਼ੀ ਦੇ ਵਿੱਚ? ਉਹ ਆਪਣੇ ਵੱਡੇ ਵੱਡੇ ਲੋਕਾਂ ਨੂੰ ਬੁਲਾਉਂਦੇ ਆ ਤੇ ਅਜਿਹੇ ਲੋਕਾਂ ਨੂੰ ਨਹੀਂ ਬੁਲਾਉਂਦੇ। ਸਾਈ ਕਿਉਂ ਭੁੱਲ ਜਾਂਦੇ ਆ? ਸਾਨੂੰ ਰਿਸ਼ਤੇਦਾਰ ਹੀ ਸਾਡੇ ਆਂਢ ਗੁਆਂਢ ਭਾਈਚਾਰਾ ਹੀ ਸਾਡੇ ਕੰਮ ਆਉਣਾ ਆ। ਸਾਨੂੰ ਇਹਨਾਂ ਨੂੰ ਪਹਿਲ ਦੇਣੀ ਚਾਹੀਦੀ। ਸਾਡੇ ਲਈ ਇਹੋ ਹੀ ਐਮ ਐਲ ਏ ਨੇ, ਇਹੋ ਹੀ ਐਮ ਪੀ ਨੇ, ਇਹੋ ਹੀ ਮੰਤਰੀ ਨੇ ਜਿਨ੍ਹਾਂ ਨੇ ਸਾਨੂੰ ਰਾਤ ਨੂੰ ਆਵਾਜ਼ ਮਾਰਿਆ ਵੀ ਭੱਜੇ ਆਉਣਾ, ਸਕੂਟਰ, ਮੋਟਰਸਾਈਕਲ, ਗੱਡੀਆਂ ਲੈ ਕੇ ਸਾਡੀ ਹਾਂ 'ਚ ਹਾਂ ਪਾਉਣੀ। ਆਓ ਆਪਾਂ ਆਪਣੇ ਆਂਢੀਆਂ ਗੁਆਂਢੀਆਂ ਨੂੰ, ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨਾਲ ਨਾ ਵਿਗੜਾਈਏ ਸਿਆਸੀ ਪਾਰਟੀਆਂ ਲਾ ਕੇ। ਇਹ ਸਾਡੀਆਂ ਬੁਰੀਆਂ ਆਦਤਾਂ ਨੇ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ ਬਾਰੇ ਸੋਚਣਗੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੁਝ ਚੰਗਾ ਕਰ ਸਕਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।